ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਖੜੇ ਹਾਂ ਦੀਵਾਨ ਟੋਡਰਮੱਲ ਦੀ ਜਹਾਜ਼ ਹਵੇਲੀ ਦੇ ਵਿੱਚ, ਜਿਸ ਟੋਡਰਮੱਲ ਨੇ ਸਾਹਿਬਜ਼ਾਦਿਆਂ ਦੀਆਂ ਜਿਹੜੀਆਂ ਨੀਹਾਂ ਦੇ ਵਿੱਚ ਜਿਹੜੇ ਚਿਣੇ ਸੀ ਸਾਹਿਬਜ਼ਾਦੇ ਔਰ ਉਹਨਾਂ ਦੇ ਅੰਤਿਮ ਸੰਸਕਾਰ ਦੇ ਲਈ ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਅਤੇ ਜ਼ੋਰਾਵਰ ਸਿੰਘ ਜੀ ਦੇ ਜਿਹੜੇ ਅੰਤਿਮ ਸੰਸਕਾਰ ਕੀਤਾ ਸੀ, ਉਹ ਮੁੱਲ ਲਈ ਸੀ ਜਿਹੜੀ ਜਗ੍ਹਾ, ਸੰਸਾਰ ਦੀ ਸਭ ਤੋਂ, ਵਰਲਡ ਦੀ ਸਭ ਤੋਂ ਕੀਮਤੀ ਜਗ੍ਹਾ। ਟੋਡਰਮੱਲ ਦੀ ਇਹ ਜਹਾਜ਼ ਹਵੇਲੀ ਨਾਮ ਨਾਲ ਮਸ਼ਹੂਰ ਹੈ, ਜੋ ਸਰਹੰਦ ਦੇ ਇੱਕ ਵਪਾਰਿਕ ਕਾਰੋਬਾਰੀ ਟੋਡਰਮੱਲ ਦੀ ਹਵੇਲੀ ਹੈ, ਜੋ ਮੁਗਲ ਸਲਤਨਤ ਸਮੇਂ ਸੂਬਾ ਸਰਹੰਦ ਦੇ ਗਵਰਨਰ ਨਵਾਬ ਵਜ਼ੀਰ ਖਾਨ ਦੀ ਅਦਾਲਤ ਦੇ ਵਿੱਚ ਦੀਵਾਨ ਨਿਯੁਕਤ ਸਨ। ਇਹ ਇਤਿਹਾਸਕ ਇਮਾਰਤ ਅਤੇ ਧਰੋਹਰ ਹੁਣ ਲਗਭਗ ਖੰਡਰ ਬਣਦੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਖੰਡਰ ਬਣ ਚੁੱਕੀ ਹੈ। ਹਵੇਲੀ ਦੇ ਅੰਦਰ ਵੀ ਸਮਾਨ ਉਸੇ ਤਰ੍ਹਾਂ ਸਾਂਭ ਕੇ ਰੱਖਿਆ ਹੋਇਆ ਹੈ। ਇੱਥੇ ਲਾਂਗਰੀਆਂ ਦਾ ਕਮਰਾ ਸੀ, ਇੱਥੇ ਸਮਾਨ, ਚੁੱਲ੍ਹਾ, ਚੌਂਕਾ ਜਾਂ ਹੋਰ ਸਮਾਨ ਸੀਗਾ ਜਿਹੜਾ ਸਾਂਭ ਕੇ ਰੱਖਿਆ ਹੋਇਆ ਸੀ। ਇੱਥੇ ਜਿਹੜੀ ਇਹ ਸੁਰੰਗ ਹੈ, ਇਸ ਸੁਰੰਗ ਦੇ ਵਿੱਚ ਲੰਗਰ ਤਿਆਰ ਕੀਤਾ ਜਾਂਦਾ ਸੀ। ਇਹ ਰਸੋਈ ਘਰ ਹੈ। ਇਹ ਸਾਰੀ ਹਵੇਲੀ ਸਰਹੰਦੀ ਇੱਟ ਦੇ ਨਾਲ ਬਣੀ ਹੋਈ ਹੈ, ਪਰ ਇਸ ਦਾ ਆ ਜਿਹੜੀ ਫਿਲਹਾਲ ਹਾਲਤ ਬੜੀ ਨਾਜ਼ੁਕ ਹੋ ਚੁੱਕੀ ਹੈ। ਹੌਦੀ ਬਣਾਈ ਹੋਈ ਹੈ ਜਿੱਥੇ ਗਰਮ ਪਾਣੀ, ਠੰਡੇ ਪਾਣੀ ਦੀ ਸਪਲਾਈ। ਅੰਦਰ ਆ ਦੇਖੋ ਚੁੱਲ੍ਹਾ ਬਣਿਆ ਹੋਇਆ ਸੀਗਾ, ਚੁੱਲ੍ਹੇ ਦੇ ਨਿਸ਼ਾਨ ਲਾਏ ਹੋਏ ਨੇ ਵੀ ਇੱਥੇ ਚੁੱਲ੍ਹਾ ਸੀ। ਹਵੇਲੀ ਦੇ ਇਹ ਦੂਸਰੀ ਮੰਜ਼ਿਲ ਆ, ਥੱਲੇ ਭੋਰਾ ਸੀ, ਫਿਲਹਾਲ ਪਹਿਲੀ ਮੰਜ਼ਿਲ ਕਹਿ ਸਕਦੇ ਆ। ਪਰ ਇੱਥੇ ਇਹ ਵੀ ਲਿਖਿਆ ਹੋਇਆ ਕਿ ਕਿਰਪਾ ਕਰਕੇ ਇੱਥੇ ਮਾਇਆ ਦਾ ਮੱਥਾ ਨਾ ਟੇਕਿਆ ਜਾਵੇ। ਲੋਹੇ ਦੇ ਕਾਫੀ ਵੱਡੇ ਵੱਡੇ ਸਟੈਪ ਲਾਏ ਹੋਏ ਨੇ। ਉਹ ਜਿਹੜਾ ਉਹਨਾਂ ਦਾ ਕਾਰੋਬਾਰ ਸੀ ਉਹ ਜਹਾਜ਼ਾਂ ਦਾ ਸੀ। ਤੇ ਇਹ ਨਵੀਂ ਦਿੱਖ ਦੇ ਲਈ ਹਵੇਲੀ ਦੀ ਪੁਰਾਤਨ ਦਿੱਖ ਇਹ ਸੀ, ਕਿਸੇ ਨੇ ਕਾਲਪਨਿਕ ਤਰੀਕੇ ਦੇ ਨਾਲ ਹਵੇਲੀ ਨੂੰ ਉਸ ਤਰੀਕੇ ਦੇ ਨਾਲ ਬਣਾਇਆ। ਔਰ ਜਿਹੜਾ ਨਵਾਂ ਤਰੀਕਾ ਸ਼੍ਰੋਮਣੀ ਕਮੇਟੀ ਸ਼੍ਰੋਮਣੀ ਕਮੇਟੀ ਦੇ ਵੱਲੋਂ ਇਹ ਵੀ ਕਾਰਜ ਕੀਤੇ ਜਾ ਰਹੇ ਨੇ ਕਿ ਇਸ ਨੂੰ ਨਵਾਂ ਜਿਹੜਾ ਨਕਸ਼ਾ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਖੜੇ ਹਾਂ ਦੀਵਾਨ ਟੋਡਰਮੱਲ ਦੀ ਜਹਾਜ਼ ਹਵੇਲੀ ਦੇ ਵਿੱਚ, ਜਿਸ ਟੋਡਰਮੱਲ ਨੇ ਸਾਹਿਬਜ਼ਾਦਿਆਂ ਦੀਆਂ ਜਿਹੜੀਆਂ ਨੀਹਾਂ ਦੇ ਵਿੱਚ ਜਿਹੜੇ ਚਿਣੇ ਸੀ ਸਾਹਿਬਜ਼ਾਦੇ ਔਰ ਉਹਨਾਂ ਦੇ ਅੰਤਿਮ ਸੰਸਕਾਰ ਦੇ ਲਈ ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਅਤੇ ਜ਼ੋਰਾਵਰ ਸਿੰਘ ਜੀ ਦੇ ਜਿਹੜੇ ਅੰਤਿਮ ਸੰਸਕਾਰ ਕੀਤਾ ਸੀ, ਉਹ ਮੁੱਲ ਲਈ ਸੀ ਜਿਹੜੀ ਜਗ੍ਹਾ, ਸੰਸਾਰ ਦੀ ਸਭ ਤੋਂ, ਵਰਲਡ ਦੀ ਸਭ ਤੋਂ ਕੀਮਤੀ ਜਗ੍ਹਾ ਉਹ ਲਈ ਸੀ। ਔਰ ਇਸ ਹਵੇਲੀ ਦੇ ਬਾਰੇ ਤੁਹਾਨੂੰ ਜਾਣੂ ਕਰਵਾਵਾਂਗੇ, ਜਿਹੜੀ ਹਵੇਲੀ ਦੇ ਅਸੀਂ ਅੱਜ ਖੜੇ ਹਾਂ, ਦਰਸ਼ਨ ਕਰਵਾਵਾਂਗੇ। ਦੀਵਾਨ ਟੋਡਰਮੱਲ ਨੇ ਹਵੇਲੀ ਤੱਕ ਕਹਿੰਦੇ ਵੇਚ ਦਿੱਤੀ ਸੀ। ਇਸ ਹਵੇਲੀ ਬਾਰੇ ਕੀ ਕੰਮ ਚੱਲ ਰਿਹਾ, ਕਦੋਂ ਤੋਂ ਚੱਲ ਰਿਹਾ, ਕਿਉਂ ਰੁਕਿਆ ਹੋਇਆ, ਜਾਣੂ ਕਰਵਾਵਾਂਗੇ। ਪਹਿਲਾਂ ਹਵੇਲੀ ਦੇ ਅੰਦਰਲਾ ਹਾਲ ਦੇਖਣ ਚੱਲਦੇ, ਆਓ ਚੱਲੀਏ। ਟੋਡਰਮਲ ਦੀ ਇਹ ਜਹਾਜ਼ ਹਵੇਲੀ ਨਾਮ ਨਾਲ ਮਸ਼ਹੂਰ ਹੈ, ਜੋ ਸਰਹੰਦ ਦੇ ਇੱਕ ਵਪਾਰਿਕ ਕਾਰੋਬਾਰੀ ਟੋਡਰਮਲ ਦੀ ਹਵੇਲੀ ਹੈ, ਜੋ ਮੁਗਲ ਸਲਤਨਤ ਸਮੇਂ ਸੂਬਾ ਸਰਹੰਦ ਦੇ ਗਵਰਨਰ ਨਵਾਬ ਵਜ਼ੀਰ ਖਾਨ ਦੀ ਅਦਾਲਤ ਦੇ ਵਿੱਚ ਦੀਵਾਨ ਨਿਯੁਕਤ ਸਨ। ਟੋਡਰਮਲ ਸਿੱਖ ਗੁਰਦੁਆਰਾ ਦੇ ਸ਼ਰਧਾਲੂ ਸਨ ਅਤੇ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਤੇ ਉਹਨਾਂ ਦੀ ਮਾਤਾ ਗੁਜਰ ਕੌਰ ਜੀ ਦਾ ਅੰਤਿਮ ਸੰਸਕਾਰ ਲਈ ਖੜੀਆਂ ਕਰਕੇ ਮੋਹਰਾਂ ਥਾਂ ਖਰੀਦੀ ਸੀ। ਇਹ ਇਤਿਹਾਸਕ ਇਮਾਰਤ ਅਤੇ ਧਰੋਹਰ ਹੁਣ ਲਗਭਗ ਖੰਡਰ ਬਣਦੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਖੰਡਰ ਬਣ ਚੁੱਕੀ ਹੈ, ਪਰ ਹਜੇ ਵੀ ਇਸ ਥਾਂ ਨੂੰ ਸ਼੍ਰੋਮਣੀ ਕਮੇਟੀ ਦੇ ਵੱਲੋਂ ਸਾਂਭ ਕੇ ਰੱਖਿਆ ਜਾ ਰਿਹਾ ਹੈ। ਇਸ ਦੀ ਇਤਿਹਾਸਕ ਦਿੱਖ ਵਿਗੜ ਚੁੱਕੀ ਹੈ ਔਰ ਵਿਗੜਦੀ ਜੀ ਜਾ ਰਹੀ ਹੈ। ਇਸ ਦਾ ਕਾਫੀ ਹਿੱਸਾ ਡਿੱਗ ਚੁੱਕਾ ਹੈ। ਹੁਣ ਇਸ ਹਵੇਲੀ ਨੂੰ ਸੰਭਾਲਣ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਯਤਨ ਕਰ ਰਹੀ ਹੈ। ਇਸ ਦੀ ਮੁੜ ਬਹਾਲੀ ਦਾ ਕੰਮ ਝੋਨੇ ਦੀ ਚੁਣਾਈ ਹੋਣ ਕਾਰਨ ਬਹੁਤ ਧੀਮੀ ਚਾਲ ਤੇ ਕਰਨਾ ਪੈ ਰਿਹਾ ਹੈ। ਫਿਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਅਨੁਮਾਨ ਮੁਤਾਬਿਕ ਦੋ ਹਜ਼ਾਰ ਸਤਾਰਾਂ ਦੇ ਆਰੰਭ ਤੱਕ ਪੂਰਾ ਹੋਣ ਦੀ ਉਮੀਦ ਸੀ, ਪਰ ਸ੍ਰੀ ਗੁਰੂ ਦੀ ਧਰਤੀ ਦੀ ਸਭ ਤੋਂ ਹੀ ਮਹਿੰਗੀ ਜਗ੍ਹਾ ਜਿਸ ਦੀਵਾਨ ਟੋਡਰਮਲ ਨੇ ਖਰੀਦੀ ਸੀ, ਇਸ ਤੇ ਜਿਹੜੇ ਪੁਰਾਤਨ ਇਤਿਹਾਸਿਕ ਜਿਹੜੇ ਗਵਰਨਮੈਂਟ ਤਰਫੋਂ ਰੋਕ ਲਗਾਈ ਸੀ ਕਿ ਇਸ ਦੀ ਦੁਬਾਰਾ ਦਿੱਖ ਨਹੀਂ ਤਿਆਰ ਕੀਤੀ ਜਾਵੇਗੀ। ਦੀਵਾਨ ਟੋਡਰਮਲ ਦੀ ਹਵੇਲੀ ਬਿਲਕੁਲ ਖੰਡਰ ਹੋ ਰਹੀ ਹੈ, ਪਰ ਇਸ ਦਾ ਜਿਹੜਾ ਕੰਮ ਚੱਲ ਰਿਹਾ ਹੈ, ਇਹ ਸਰੋਵਰ ਹੈ, ਇਸ ਸਰੋਵਰ ਦੇ ਵਿੱਚ ਇਸ਼ਨਾਨ ਕੀਤੇ ਜਾਂਦੇ ਸੀ। ਮੈਂ ਜ਼ਰੂਰ ਕਹਿੰਦਾ ਇੱਕ ਵਾਰ ਕੈਮਰਾ ਮਾਰਿਆ ਜਾਵੇ। ਇਹ ਸਰੋਵਰ ਚੂਨੇ ਦਾ ਸੀ, ਇੱਥੇ ਪਵਿੱਤਰ ਪਾਣੀ ਹੁੰਦਾ ਸੀਗਾ ਔਰ ਕਿਸ ਤਰੀਕੇ ਦੇ ਨਾਲ ਜਿਹੜਾ ਬਾਹਰੋਂ ਪਾਣੀ ਸੀ ਖੂਹਾਂ ਦਾ, ਉਹ ਇੱਥੇ ਇਸ ਹਵੇਲੀ ਦੇ ਵਿੱਚ ਹੁੰਦਾ ਸੀ। ਤੇ ਇਸ ਦੀ ਡਬਲ ਮੰਜ਼ਿਲ ਬਿਲਕੁਲ ਡਿੱਗ ਚੁੱਕੀ ਹੈ, ਇਹ ਪਾਸਾ ਬਿਲਕੁਲ ਕਲੀਅਰ ਹੈ। ਤੇ ਆਓ ਚੱਲਦੇ ਹਾਂ ਹਵੇਲੀ ਦੇ ਅੰਦਰ, ਕਿਸ ਤਰੀਕੇ ਦੇ ਨਾਲ ਹਵੇਲੀ ਦੇ ਜਿਹੜੀਆਂ ਚੀਜ਼ਾਂ ਨੇ ਉਸ ਅਜੇ ਤੱਕ ਸਾਂਭ ਕੇ ਰੱਖੀਆਂ ਹੋਈਆਂ ਨੇ। ਹਵੇਲੀ ਦੇ ਅੰਦਰ ਵੀ ਸਮਾਨ ਉਸੇ ਤਰ੍ਹਾਂ ਸਾਂਭ ਕੇ ਰੱਖਿਆ ਹੋਇਆ ਹੈ। ਇੱਥੇ ਲਾਂਗਰੀਆਂ ਦਾ ਕਮਰਾ ਸੀ, ਇੱਥੇ ਸਮਾਨ, ਚੁੱਲ੍ਹਾ, ਚੌਂਕਾ ਜਾਂ ਹੋਰ ਸਮਾਨ ਸੀਗਾ ਜਿਹੜਾ ਸਾਂਭ ਕੇ ਰੱਖਿਆ ਹੋਇਆ ਸੀ। ਇਹ ਲਾਂਗਰੀਆਂ ਦਾ ਕਮਰਾ ਸੀ ਜਿੱਥੇ ਲਾਂਗਰੀ ਆਪਣਾ ਪ੍ਰਸ਼ਾਦਾ ਤਿਆਰ ਕਰਦੇ ਸੀ। ਤੇ ਇੱਥੇ ਜਿਹੜੀ ਇਹ ਸੁਰੰਗ ਹੈ, ਇਸ ਸੁਰੰਗ ਦੇ ਵਿੱਚ ਲੰਗਰ ਤਿਆਰ ਕੀਤਾ ਜਾਂਦਾ ਸੀ। ਇਹ ਰਸੋਈ ਘਰ ਹੈ। ਰਸੋਈ ਘਰ ਦੇ ਵਿੱਚ ਇੱਥੇ ਬੈਲਰ ਸਿਸਟਮ ਦੇ ਨਾਲ, I think baler system ਦੇ ਨਾਲ ਤਿਆਰ ਕੀਤਾ ਜਾਂਦਾ ਸੀ। ਤੇ ਇੱਥੋਂ ਹਜੇ ਵੀ ਹਾਂ ਹਜੇ ਵੀ ਨਾ ਹਵੇਲੀ ਦੇ ਸਮਾਨ ਨੂੰ ਸਾਂਭ ਕੇ ਰੱਖਿਆ ਹੈ। ਇਹ ਸਾਰੀ ਹਵੇਲੀ ਸਰਹੰਦੀ ਇੱਟ ਦੇ ਨਾਲ ਬਣੀ ਹੋਈ ਹੈ, ਪਰ ਇਸ ਦਾ ਆ ਜਿਹੜੀ ਫਿਲਹਾਲ ਹਾਲਤ ਬੜੀ ਨਾਜ਼ੁਕ ਹੋ ਚੁੱਕੀ ਹੈ। ਪਹਿਲੀ, ਦੂਜੀ, ਤੀਜੀ ਤਿੰਨੇ ਮੰਜ਼ਿਲਾਂ ਡਿੱਗ ਚੁੱਕੀਆਂ ਨੇ ਤੇ ਫਿਲਹਾਲ ਥੱਲੇ ਜਿਹੜਾ ਇਹ ਥੱਲੇ ਮੰਜ਼ਿਲ ਆ ਸਭ ਤੋਂ ਨਜ਼ਦੀਕ, ਇੱਥੇ ਪਾਣੀ ਛੱਡਿਆ ਸੀਗਾ, ਤਾਂ ਹੀ ਇਸ ਨੂੰ ਜਹਾਜ਼ ਹਵੇਲੀ ਕਿਹਾ ਜਾਂਦਾ ਸੀ। ਇੱਥੇ ਪਾਣੀ ਛੱਡਿਆ ਜਾਂਦਾ ਸੀ ਤੇ ਇਸ ਪਾਣੀ ਦੇ ਵਿੱਚ ਇਹ ਠੰਡੀ ਰਹਿੰਦੀ ਸੀ ਔਰ ਗਰਮੀਆਂ ਦੇ ਵਿੱਚ ਇਹ ਠੰਡਾ ਰਹਿੰਦਾ ਸੀ, ਸਰਦੀਆਂ ਦੇ ਵਿੱਚ ਇਹ ਗਰਮ ਰਹਿੰਦੇ ਸੀ ਕਮਰੇ। ਬੜੇ ਆਲੀਸ਼ਾਨ ਤਰੀਕੇ ਦੇ ਨਾਲ ਬਣਾਈ ਹੋਈ ਸੀ ਔਰ ਵਜ਼ੀਰ ਖਾਨ ਦੇ ਨਜ਼ਦੀਕ ਹੀ ਇਹ ਹਵੇਲੀ ਸੀ। ਦੀਵਾਨ ਤਾਂ ਕਿਹਾ ਜਾਂਦਾ ਸੀ ਕਿਉਂਕਿ ਇਹਨਾਂ ਦੇ ਕੋਲ ਬਹੁਤ ਜ਼ਿਆਦਾ ਕੀਮਤੀ ਚੀਜ਼ਾਂ ਸੀ ਔਰ ਇਹ ਦੀਵਾਨ ਲੱਗੇ ਹੋਏ ਸੀਗੇ, ਜਿੱਥੇ ਜਦੋਂ ਇਹਨਾਂ ਨੇ ਸਭ ਕੁਝ ਵੇਚ ਦਿੱਤਾ ਸੀ ਤੇ ਤਾਂ ਕਰਕੇ ਹਵੇਲੀ ਵੀ ਵੇਚਤੀ ਸੀ। ਫਿਲਹਾਲ ਪਤਾ ਨਹੀਂ ਕਿਸ ਤਰੀਕੇ ਦੇ ਨਾਲ ਇਹ ਕਦੋਂ ਤੋਂ ਸਾਂਭੀ ਹੋਈ ਆ, ਸਾਂਭ ਸੰਭਾਲ ਚੱਲ ਰਹੀ ਸੀ, ਪਰ ਫਿਲਹਾਲ ਹੁਣ ਤੱਕ ਇਸ ਦੀ ਜਿਹੜੀ ਹਾਲਤ ਆ ਬੇਹੱਦ ਨਾਜ਼ੁਕ ਹੋ ਚੁੱਕੀ ਹੈ। ਫਿਲਹਾਲ ਇਹ ਹਵੇਲੀ ਦੀਵਾਨ ਟੋਡਰਮੱਲ ਦੀ ਜਹਾਜ਼ ਹਵੇਲੀ ਇਮਾਰਤ ਦੀ ਜਿਹੜੀ ਦੁਬਾਰਾ ਪੁਨਰ ਨਿਰਮਾਣ ਹੋ ਰਿਹਾ ਹੈ, ਪਰ ਦੇਖ ਸਕਦੇ ਹੋ ਉਹ ਅਲਮਾਰੀਆਂ ਹੈ ਨਾ ਪੁਰਾਤਨ ਦੀਆਂ। ਇੱਕ ਵਾਰ ਜਸਨ ਨੂੰ ਮੈਂ ਇੱਕ ਵਾਰ ਕਹਿਣਾ ਕੈਮਰਾ ਜ਼ਰੂਰ ਮਾਰਿਆ ਜਾਵੇ, ਉਸੇ ਤਰੀਕਾ ਹੋਲੇ ਅਲਮਾਰੀਆਂ ਸਾਰਾ ਕੁਝ ਸੀਗਾ। ਪਰ ਇੱਥੇ ਵੀ ਵੱਡੇ ਸਵਾਲ ਖੜ੍ਹੇ ਹੁੰਦੇ ਨੇ ਕਿ ਕਿੰਨੇ ਸਾਢੇ ਤਿੰਨ ਸੌ ਸਾਲ ਤੋਂ ਵੱਧ ਵਕਤ ਹੋ ਚੁੱਕੇ ਆ, ਕਿੰਨੇ ਪਾਣੀ ਹੜ੍ਹ ਆਏ ਹੈ ਨਾ, ਕਿੰਨਾ ਜ਼ਿਆਦਾ ਭੁਚਾਲ ਆਏ ਹੋਣਗੇ, ਕਿੰਨਾ ਕੁਛ ਆ। ਉਸੇ ਤਰੀਕੇ ਦੇ ਨਾਲ ਢਹਿ ਢੇਰੀ ਹੋ ਕੇ ਵੀ ਹਜੇ ਵੀ ਖੜ੍ਹੀ ਹੈ। ਅਤੇ ਇੱਥੇ ਇੱਕ ਸੱਚ ਦੀ ਤਾਕਤ ਜ਼ਰੂਰ ਕਹਿ ਸਕਦੇ ਹਾਂ ਕਿ ਸੱਚ ਦੀ ਤਾਕਤ ਹਮੇਸ਼ਾ ਉਸੇ ਤਰੀਕੇ ਨਾਲ ਖੜ੍ਹੀ ਰਹਿੰਦੀ ਹੈ। ਸੋ ਅੰਦਰ ਦਾ ਜਿਹੜਾ ਅੰਦਰ ਹੈ ਦੀਵਾਨ ਟੋਡਰਮੱਲ ਦੀ ਹਵੇਲੀ ਦਾ ਅੰਦਰਲਾ ਹਾਲ ਇਹ ਆ। ਫਿਲਹਾਲ ਢਹਿ ਢੇਰੀ ਹੋ ਸਕਦਾ, ਦੋ ਕੁ ਕਮਰੇ ਬਸ ਜਿਹੜੇ ਖੜ੍ਹੇ ਨੇ, ਥੱਲੇ ਜਿਹੜਾ ਭੋਰਾ ਉਹ ਖੜ੍ਹਾ, ਕਿਚਨ ਆ ਜਿਹੜਾ ਰਸੋਈ ਘਰ ਉਹ ਬਣਿਆ ਉਹ ਖੜ੍ਹਾ। ਸੋ ਅੰਦਰ ਜਾਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਨੀਚੇ ਜਿਹੜਾ ਹੈ ਉਹ ਰਾਹ ਬੰਦ ਨੇ, ਕੋਈ ਢਹਿ ਢੇਰੀ ਹੋਏ ਨੇ, ਹਜੇ ਮੁਰੰਮਤ ਦਾ ਕੰਮ ਚੱਲ ਰਿਹਾ। ਫਿਲਹਾਲ ਹਜੇ ਰੋਕ ਦਿੱਤਾ ਗਿਆ ਭਾਰਤ ਸਰਕਾਰ ਦੇ ਵੱਲੋਂ। ਪੁਰਾਤਨ ਵਿਭਾਗ ਨੇ ਪੁਰਾਤਨ ਵਿਭਾਗ ਨੇ ਇੱਥੇ ਜਿਹੜੀ ਦੁਬਾਰਾ ਨਿਰਮਾਣ ਕਰ ਜਾ ਰਿਹਾ ਸੀਗਾ ਉਹ 'ਤੇ ਰੋਕ ਲਗਾ ਦਿੱਤੀ, ਕਿਉਂਕਿ ਜਿਹੜੀਆਂ ਪੁਰਾਣੀਆਂ ਇਮਾਰਤਾਂ ਨੇ ਉਹ ਬਿਨਾਂ ਮਨਜ਼ੂਰੀ ਤੋਂ ਉਹਦਾ ਜਿਹੜਾ ਦੁਬਾਰਾ ਨਿਰਮਾਣ ਨਹੀਂ ਕੀਤਾ ਜਾ ਰਿਹਾ। ਫਿਲਹਾਲ ਇੱਥੇ ਦੇ ਕਰਿੰਦੇ ਜਾਂ ਇੱਥੇ ਦੀ ਜਿਹੜੀ ਸਾਂਭ ਸੰਭਾਲ ਕਮੇਟੀ ਕਰ ਰਹੀ ਹੈ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜੇ ਉਹ ਕੁਝ ਦੱਸ ਸਕਣ। ਇੱਥੇ ਨਾ ਪਾਣੀ ਦੀ ਜਿਹੜੀ ਸਪਲਾਈ ਬੜੀ ਅਲੱਗ ਤਰੀਕੇ ਨਾਲ ਦਿੱਤੀ ਹੋਈ ਸੀ। ਹੁਣ ਜਿੱਦਾਂ ਪਾਣੀ ਦਾ ਦੂਜਾ ਹੋਲ ਆ, ਗੁਪਤ ਦਰਵਾਜ਼ੇ ਨੇ ਅਤੇ ਗੁਪਤ ਤਰੀਕਿਆਂ ਦੇ ਨਾਲ ਅੰਦਰ ਜਾਣ ਦੀ ਰਾਹ ਸੀ। ਆ ਪਾਣੀ ਦੀ ਦੂਜੀ ਹੋਦ ਆ, ਇੱਥੇ ਫੇਰ ਇੱਕ ਪਾਣੀ ਦੀ ਹੌਦੀ ਬਣਾਈ ਹੋਈ ਹੈ ਜਿੱਥੇ ਗਰਮ ਪਾਣੀ ਠੰਡੇ ਪਾਣੀ ਦੀ ਸਪਲਾਈ। ਅੰਦਰ ਆ ਦੇਖੋ ਚੁੱਲ੍ਹਾ ਬਣਿਆ ਹੋਇਆ ਸੀਗਾ, ਚੁੱਲ੍ਹੇ ਦੇ ਨਿਸ਼ਾਨ ਲਾਏ ਹੋਏ ਨੇ ਵੀ ਇੱਥੇ ਚੁੱਲ੍ਹਾ ਸੀ। ਔਰ ਦਿਖਾ ਸਕਦਾ ਮੈਂ ਅੰਦਰ ਨੂੰ ਜ਼ਰੂਰ ਕੈਮਰਾ ਮਾਰਿਆ ਜਾਵੇ ਨਜ਼ਦੀਕ ਤੋਂ ਜਸਨ, ਉਹਦੇ ਚੁੱਲ੍ਹਾ, ਚੁੱਲ੍ਹੇ ਦੇ ਨਿਸ਼ਾਨ ਬਣੇ ਹੋਏ ਨੇ। ਔਰ ਚੁੱਲ੍ਹੇ ਤੋਂ ਬਾਅਦ ਅੰਦਰ 'ਚ ਇੱਕ ਹੋਰ ਰਾਹ ਹੈ, ਇੱਥੇ ਨੂੰ ਆ ਕੇ ਨਾ ਜਸਨ ਇੱਕ ਵਾਰ ਜ਼ਰੂਰ ਸੰਗਤ ਨੂੰ ਦਿਖਾਇਆ ਜਾਵੇ, ਉਹ ਸੰਗਤ ਨੂੰ ਜ਼ਰੂਰ ਨੇੜੇ ਤੋਂ। ਉਹ ਚੁੱਲ੍ਹਾ ਬਣਿਆ, ਚੁੱਲ੍ਹੇ ਦੇ ਨਾਲ ਕਿਹੜਾ ਲਿਖਿਆ ਪੋਸਟਰ। ਤੇ ਤੇ ਇੱਥੇ ਨਾ ਇੱਕ ਹੋਰ ਦਰਵਾਜ਼ਾ ਗੁਪਤ ਆ, ਆਹ ਦਰਵਾਜ਼ਾ ਗੁਪਤ ਹੈ, ਇਹ ਜਾ ਕੇ ਅੰਦਰ ਫਿਰ ਰਸੋਈ ਘਰ 'ਚ ਹੀ ਆਵੇਗਾ। ਇੱਥੇ ਇੱਕ ਦਰਵਾਜ਼ਾ ਹੋਰ ਹੈ, ਇੱਥੋਂ ਗੁਪਤ ਦਰਵਾਜ਼ੇ ਕਈ ਨੇ ਵਿੱਚ ਨੂੰ ਜਾਣ ਦੇ ਹਵੇਲੀ ਦੇ। ਇੱਥੇ ਜੀ ਜਾ ਕੇ ਨਾ ਅੰਦਰ ਹਵੇਲੀ ਦੇ ਫੇਰ ਰਾਹ ਨਿਕਲਦੇ ਨੇ। ਆਓ ਆਪਾਂ ਅੰਦਰ ਨੂੰ ਦੇਖਦੇ ਹਾਂ। ਤੇ ਇਹ ਸਾਰਾ ਗੁਪਤ ਰਾਹ ਨੇ ਹਜੇ ਵੀ, ਕਿਉਂਕਿ ਜਿਹੜੇ ਰਾਜੇ ਮਹਾਰਾਜਿਆਂ ਦੇ ਮਹਿਲ ਹੁੰਦੇ ਸੀ ਉਹ ਗੁਪਤ ਰੱਖੇ ਹੁੰਦੇ। ਅੰਦਰ ਚੱਲਦੇ ਹਾਂ ਤੇ ਅੰਦਰ ਇੱਥੇ ਨੂੰ ਇਹ ਬਾਹਰ ਫੇਰ ਨਿਕਲ ਜਾਂਦਾ ਰਾਹ, ਇਹ ਹਾਂ ਜ਼ਰੂਰ ਦਿਖਾਇਆ ਜਾਵੇ, ਇਹ ਰਾਹ ਬਾਹਰ ਨਿਕਲ ਜਾਂਦਾ। ਇੱਥੇ ਇੱਕ ਹੋਰ ਅੰਦਰ ਜਾਣ ਨੂੰ ਹਵੇਲੀ ਦੇ ਨੀਚੇ ਜਿਹੜਾ ਭੋਰਾ ਬਣਿਆ ਹੋਇਆ ਸੀ, ਭੋਰੇ ਦੇ ਅੰਦਰ ਜਾਣ ਨੂੰ ਰਾਹ ਆਹ ਹੈ। ਤੇ ਇੱਥੇ ਇਹ ਭੋਰਾ, ਤੇ ਭੋਰੇ ਦੇ ਅੰਦਰ ਪਾਈਪਲਾਈਨ ਵੀ ਬਣੀ ਹੋਈ ਆ। ਇੱਥੇ ਨਾਲੀ ਤੁਸੀਂ ਦੇਖ ਸਕਦੇ ਹੋ, ਨਾਲੀ ਅੰਦਰ 'ਚ ਹੀ ਪਾਣੀ ਬਾਹਰ ਨਿਕਲਦਾ ਹੀ ਗਰਮ ਕੋਸਾ। ਤੇ ਇਹ ਰਸੋਈ ਘਰ ਫੇਰ ਆ ਗਿਆ ਕਮਰਾ ਰਸੋਈ ਘਰ ਦਾ, ਹਨਾ। ਤੇ ਇੱਥੇ ਫਿਰ ਰਸੋਈ ਦੀ ਅਲਮਾਰੀਆਂ ਜਿੱਥੇ ਸਮਾਨ, ਬੈੱਡ ਵਗੈਰਾ, ਖਾਣ ਪੀਣ ਦਾ ਸਮਾਨ ਰੱਖਿਆ ਹੁੰਦਾ ਸੀਗਾ। ਬੈਲਰ ਧੂੰਆਂ ਨਿਕਲਣ ਨੂੰ, ਆਹ ਦੇ ਧੂੰਆਂ ਨਿਕਲਣ ਨੂੰ ਸਾਰਾ ਸਮਾਨ ਬਾਹਰ 'ਚ ਹੀ ਬੜਾ। ਇੱਥੇ ਇਹ ਉੱਪਰ ਵੀ ਹੋਲ ਰੱਖਿਆ ਹੋਇਆ ਧੂੰਆਂ ਨਿਕਲਣ ਨੂੰ ਹੋਰ ਜ਼ਰੂਰ। ਤੇ ਬੜੀ ਆਲੀਸ਼ਾਨ ਤਰੀਕੇ ਦੇ ਨਾਲ ਇਹ ਹਵੇਲੀ ਪਾਈ ਹੋਈ ਸੀ। ਤੇ ਉੱਥੇ ਹੀ ਅੰਦਰ ਆ ਕੇ ਫੇਰ ਇੱਥੇ ਫੇਰ ਕਮਰਾ ਸੀ, ਬਾਹਰ ਫੇਰ ਧੂੰਆਂ ਨਿਕਲਣ ਨੂੰ ਸਮਾਨ ਬਾਹਰ। ਤੇ ਇੱਥੇ ਚੁੱਲ੍ਹਾ ਹੁੰਦਾ ਸੀ। ਤੇ ਚੁੱਲ੍ਹੇ ਤੋਂ ਬਾਅਦ ਫੇਰ ਇੱਕ ਰਾਹ ਜਿਹੜਾ ਸੀ ਗੁਪਤ ਤਰੀਕੇ ਦੇ ਨਾਲ ਫੇਰ ਇੱਕ ਹਵੇਲੀ ਦਾ ਰਾਹ ਜਿਹੜਾ ਬਾਹਰ ਵੀ ਇੱਧਰ ਨੂੰ ਬਾਹਰ ਨਿਕਲ ਜਾਂਦੇ ਸੀ। ਬੜੇ ਅਲੱਗ ਤਰੀਕੇ ਤੇ ਬੜੀ ਬਰੀਕੀ ਦੇ ਨਾਲ ਜਿਹੜੀ ਹਵੇਲੀ ਦੀ ਜਿਹੜੀ ਨਕਸ਼ਾ ਬਣਾਇਆ ਹੋਇਆ ਸੀ, ਹਨਾ। ਪਾਣੀ ਦੀ ਹੋਦ, ਗਰਮ ਪਾਣੀ, ਛੱਤ ਵਿੱਚ ਬਣੀਆਂ ਧੂੰਆਂ ਕੱਢਣ ਲਈ ਚਿਮਣੀਆਂ ਬਣੀਆਂ ਹੋਈਆਂ ਸੀ। ਔਰ ਹਜੇ ਵੀ ਇਹਨਾਂ ਨੂੰ ਜਿਹੜੀਆਂ ਸਾਂਭ ਸਾਂਭ ਰੱਖਿਆ ਹੋਇਆ। ਆਹ ਲੋਹੇ ਦੇ ਤੁਸੀਂ ਦੇਖ ਸਕਦੇ ਹੋ, ਆਹ ਲੋਹੇ ਦੇ ਨਾ ਆਹ ਰਾੜਾਂ ਪਾ ਕੇ, ਲੋਹੇ ਦੀਆਂ ਰਾੜਾਂ ਪਾ ਕੇ ਹਜੇ ਵੀ ਭੁਚਾਲ ਦੇ ਨਾਲ ਕਿਸੇ ਤਰੀਕੇ ਨਾਲ ਢਹਿ ਢੇਰੀ ਨਾ ਹੋਵੇ। ਬੜੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪੁਰਾਤਨ ਜਿਹੜੀ ਇਹ ਹਵੇਲੀ ਇਸੇ ਤਰੀਕੇ ਦੇ ਨਾਲ ਰਹੇ ਤੇ ਇਸ ਹਵੇਲੀ ਨੂੰ ਕੋਈ ਵੀ ਨੁਕਸਾਨ ਨਾ ਹੋਵੇ ਭੁਚਾਲ ਦੇ ਵਿੱਚ, ਮੀਂਹਾਂ ਦੇ ਵਿੱਚ, ਕਿਉਂਕਿ ਬੜੀ ਪੁਰਾਣੀ ਵੀ ਹੋ ਚੁੱਕੀ, ਪਰ ਬਿਨਾਂ ਲੈਂਟਰ ਤੋਂ, ਬਿਨਾਂ ਸਰੀਆਂ ਤੋਂ, ਸਿਰਫ ਚੂਨੇ ਦੇ ਸਹਾਰੇ ਖੜੀ ਆ। ਬੜੇ ਬਰੀਕ ਰਾਹ ਨੇ, ਡੀਪਲੀ ਰਾਹ ਨੇ, ਵਿੱਚ ਨੂੰ ਰਾਹ ਜਾ ਕੇ ਬੜਾ ਕੁਛ ਆ। ਹੁਣ ਅਸੀਂ ਉੱਪਰ ਜਾਣ ਦੀ ਕੋਸ਼ਿਸ਼ ਕਰਾਂਗੇ, ਪਰ ਉੱਪਰ ਜਾਣ ਨਹੀਂ ਦਿੱਤਾ ਜਾ ਰਿਹਾ, ਢਹਿ ਢੇਰੀ ਹੋ ਚੁੱਕੇ ਨਾ ਰਾਹ। ਕੋਸ਼ਿਸ਼ ਕਰਦੇ ਹਾਂ ਇਹਦੀ ਦੂਜੀ ਮੰਜ਼ਿਲ ਤੇ ਚੱਲਦੇ ਹਾਂ। ਹਵੇਲੀ ਦੀ ਇਹ ਦੂਸਰੀ ਮੰਜ਼ਿਲ ਆ, ਥੱਲੇ ਭੋਰਾ ਸੀ, ਫਿਲਹਾਲ ਪਹਿਲੀ ਮੰਜ਼ਿਲ ਕਹਿ ਸਕਦੇ ਆ। ਪਰ ਇੱਥੇ ਇਹ ਵੀ ਲਿਖਿਆ ਹੋਇਆ ਕਿ ਕਿਰਪਾ ਕਰਕੇ ਇੱਥੇ ਮਾਇਆ ਦਾ ਮੱਥਾ ਨਾ ਟੇਕਿਆ ਜਾਵੇ। ਲੋਹੇ ਦੇ ਕਾਫੀ ਵੱਡੇ ਵੱਡੇ ਸਟੈਪ ਲਾਏ ਹੋਏ ਨੇ ਵੀ ਕੋਈ ਵੀ ਜਿਹੜੀ ਭੁਚਾਲ ਦੇ ਨਾਲ ਜਾਂ ਕਿਸ ਤਰੀਕੇ ਦੇ ਨਾਲ ਇੱਥੇ ਇਸ ਦੀ ਜਿਹੜੀ ਤਰੇੜਾਂ ਨਾ ਆਉਣ ਜਾਂ ਦੁਬਾਰਾ ਜਿਹੜੇ ਨੁਕਸਾਨ ਹੀ ਨਾ ਜਾਵੇ। ਪਰ ਪਹਿਲੀ ਇਮਾਰਤ ਛੱਤ ਬਿਲਕੁਲ ਢਹਿ ਚੁੱਕੀ ਆ ਤੇ ਦੂਸਰੀ ਇਮਾਰਤ ਦੇ ਵਿੱਚ ਹਜੇ ਵੀ ਲੋਹੇ ਦੀਆਂ ਲਗਾ ਕੇ ਰੱਖਿਆ ਹੋਇਆ ਕਿ ਜਿਹੜੀਆਂ ਚੀਜ਼ਾਂ ਤੇ ਲੋਹੇ ਦੀਆਂ ਵੀ ਜਿੰਨੀ ਕੁ ਮਜ਼ਬੂਤੀ ਕੁ ਬਣ ਸਕੇ ਉਨੀ ਕੁ ਮਜ਼ਬੂਤੀ ਬਣਾਈ ਹੋਈ ਆ। ਫਿਲਹਾਲ ਇਸ ਦਾ ਜਿਹੜਾ ਨਿਰਮਾਣ ਕਾਰਜ ਆ ਉਹ ਰੋਕਿਆ ਗਿਆ, ਪੁਰਾਤਨ ਵਿਭਾਗ ਦੇ ਵੱਲੋਂ ਇਸ ਨੂੰ ਰੋਕ ਦਿੱਤਾ ਗਿਆ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਦਰਵਾਜ਼ਿਆਂ ਦੇ ਬਾਹਰ ਸਾਰਾ ਜਿਹੜਾ ਹਵਾ ਹਾਰੇ ਜਾਂ ਜਿਸ ਤਰੀਕੇ ਦੇ ਨਾਲ ਇਹ ਜਹਾਜ਼ ਹਵੇਲੀ ਇਸ ਲਈ ਕਿਹਾ ਜਾਂਦਾ ਸੀ ਕਿਉਂਕਿ ਨਾ ਦੀਵਾਨ ਟੋਡਰਮਲ ਦੇ ਇਤਿਹਾਸ ਦੇ ਵਿੱਚ ਇਹ ਵੀ ਆ ਆਇਆ ਆ ਰਿਹਾ ਕਿ ਦੀਵਾਨ ਟੋਡਰਮਲ ਦਾ ਜਹਾਜ਼ਾਂ ਦਾ ਬਿਜ਼ਨਸ ਸੀ ਤੇ ਉਹ ਜਿਹੜਾ ਉਹਨਾਂ ਦਾ ਕਾਰੋਬਾਰ ਸੀ ਉਹ ਜਹਾਜ਼ਾਂ ਦਾ ਸਿਸਟਮ ਸੀ। ਇਹ ਨਵੀਂ ਦਿੱਖ ਦੇ ਲਈ ਹਵੇਲੀ ਦੀ ਪੁਰਾਤਨ ਦਿੱਖ ਇਹ ਸੀ, ਕਿਸੇ ਨੇ ਕਾਲਪਨਿਕ ਤਰੀਕੇ ਦੇ ਨਾਲ ਹਵੇਲੀ ਨੂੰ ਉਸ ਤਰੀਕੇ ਦੇ ਨਾਲ ਬਣਾਇਆ। ਔਰ ਜਿਹੜਾ ਨਵਾਂ ਤਰੀਕਾ ਸ਼੍ਰੋਮਣੀ ਕਮੇਟੀ ਸ਼੍ਰੋਮਣੀ ਕਮੇਟੀ ਦੇ ਵੱਲੋਂ ਇਹ ਵੀ ਕਾਰਜ ਕੀਤੇ ਜਾ ਰਹੇ ਨੇ ਕਿ ਇਸ ਨੂੰ ਨਵਾਂ ਜਿਹੜਾ ਨਕਸ਼ਾ ਦਿੱਤਾ ਜਾਵੇ। ਫਿਲਹਾਲ ਅੰਦਰ ਸੰਗਤ ਨੂੰ ਜ਼ਰੂਰ ਦਰਸ਼ਨ ਦਿਖਾਏ ਜਾ ਰਹੇ ਨੇ, ਪਹਿਲਾਂ ਰੋਕ ਦਿੱਤਾ ਗਿਆ ਸੀ ਤੇ ਪਰ ਹੁਣ ਫੇਰ ਇਸ ਦਾ ਦੁਬਾਰਾ ਨਿਰਮਾਣ ਕੀਤਾ ਜਾਵੇਗਾ। ਤੇ ਉੱਥੇ ਹੀ ਕੁਛ ਇਹ ਵੀ ਲਿਖਿਆ ਹੋਇਆ, ਇਹਨਾਂ ਦਾ ਲਿਖਿਆ, ਭਾਰਤ ਦੀ ਅਦੁੱਤੀ ਹਵੇਲੀ ਵਿਰਾਸਤ ਹਵੇਲੀ ਭਾਈ ਟੋਡਰਮੱਲ ਜੀ ਦੀ, ਮੇਰਾ ਵਸਿੰਦਾ ਮੈਨੂੰ ਧਰਮ ਅਤੇ ਵਤਨ ਤੋਂ ਅਰਪਣ ਕਰ ਗਿਆ। ਬੜੀ ਵੱਡੀਆਂ ਲਾਈਨਾਂ ਲਿਖੀਆਂ ਗਈਆਂ ਨੇ। ਸੋ ਕੋਸ਼ਿਸ਼ ਹੈ ਕਿ ਇਸ ਹਵੇਲੀ ਦਾ ਜਿਹੜਾ ਨਿਰਮਾਣ ਦੁਬਾਰਾ ਦੁਬਾਰਾ ਕੀਤਾ ਜਾਵੇ ਤੇ ਇਸ ਨਿਰਮਾਣ ਤੋਂ ਬਾਅਦ ਇਹਨੂੰ ਇੱਕ ਨਵੀਂ ਦਿੱਖ ਮਿਲੇ। ਪਰ ਇਸ ਦੇ ਵਿੱਚ ਨਾ ਹੀ ਉਦੋਂ ਬਿਜਲੀ ਦਾ ਪ੍ਰਬੰਧ ਸੀ, ਪਰ ਜ਼ਰੂਰ ਇੱਕ ਇਹ ਵੀ ਸਵਾਲ ਹੈ ਕਿ ਇਸ ਨੂੰ ਠੰਡਾ, ਗਰਮ ਜਾਂ ਥੱਲੇ ਪਾਣੀ ਦਾ ਜਿਹੜਾ ਸਿਸਟਮ ਸੀ, ਦੀਵਾਰਾਂ ਬੜੀਆਂ ਮੋਟੀਆਂ ਵੀ ਨੇ, ਬੜੀਆਂ ਜਿਹੜੀਆਂ ਮਜ਼ਬੂਤ ਨੇ, ਜਿਨ੍ਹਾਂ ਦੇ ਸਹਾਰੇ ਇਹ ਖੜ੍ਹੀ ਸੀ। ਪਰ ਵਕਤ ਇਹ ਜਿਹਾ ਆਉਂਦਾ ਹੈ ਜਦੋਂ ਭੁਚਾਲ ਆਏ, ਕਈ ਹੜ੍ਹ ਆਏ, ਜਿਨ੍ਹਾਂ ਨੂੰ ਢਹਿ ਢੇਰੀ ਕਰ ਦਿੱਤਾ। ਪਰ ਇੱਥੇ ਇੱਕ ਜ਼ਰੂਰ ਹੈ ਕਿ ਪੰਥ ਨੂੰ ਜ਼ਰੂਰ ਇਸ ਹਵੇਲੀ ਦੀ ਰਾਖੀ ਦੇ ਲਈ ਪੰਥ ਨੂੰ ਜ਼ਰੂਰ ਕੁਛ ਨਾ ਕੁਛ ਕਰਨ ਦੀ ਲੋੜ ਹੈ, ਤਾਂ ਜੋ ਇਹ ਹਵੇਲੀ ਜਿਹੜੀ ਦੁਬਾਰਾ ਪੁਨਰ ਨਿਰਮਾਣ ਹੋਵੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ, ਜਿਹੜੀ ਉਸ ਟੋਡਰ ਮੱਲ ਨੇ ਪੰਜਾਬ ਦੇ ਉਸ ਇਤਿਹਾਸ ਦੇ ਪੰਨਿਆਂ ਨੂੰ ਜਿਹੜਾ ਦੁਬਾਰਾ ਆਪਾਂ ਸਾਂਭ ਕੇ ਰੱਖ ਸਕੀਏ, ਕਿਉਂਕਿ ਦੀਵਾਨ ਟੋਡਰਮੱਲ ਦੀ ਜਿਹੜੀ ਸਿੱਖ ਇਤਿਹਾਸ ਦੇ ਵਿੱਚ ਬਹੁਤ ਵੱਡੀ ਦੇਣ ਹੈ। ਸਾਹਿਬਜ਼ਾਦਿਆਂ ਦੀ ਆਖਰੀ ਪਲਾਂ ਵੇਲੇ ਜਿਹੜੀ ਉਹ ਮੋਹਰਾਂ, ਦੁਨੀਆ ਦੀ ਸਭ ਤੋਂ ਮਹਿੰਗੀ ਥਾਂ ਹੈ ਜੋਤੀ ਸਰੂਪ, ਜਿਹੜਾ ਗੁਰਦੁਆਰਾ ਸਾਹਿਬ ਹੈ, ਉਹ ਪਰਲੇ ਰੋਡ ਹੈ ਚੁੰਨੀ ਲਾਂਡਰਾਂ, ਜਦੋਂ ਆਪਾਂ ਫਤਿਹਗੜ੍ਹ ਸਾਹਿਬ ਤੋਂ ਜਾਂਦੇ ਉਸ ਰੋਡ 'ਤੇ ਹੈ, ਜਿੱਥੇ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਸਾਂਭ ਕੇ ਰੱਖੀ ਗਈ ਹੈ ਔਰ ਉਸ ਥਾਂ ਉੱਤੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਸੁਸ਼ੋਭਿਤ ਆ। ਔਰ ਇਹ ਥਾਂ ਸੀ ਦੀਵਾਨ ਟੋਡਰਮੱਲ ਸਾਹਿਬ ਦੀ, ਜਿੱਥੇ ਇਸ ਥਾਂ 'ਤੇ ਹਵੇਲੀ ਬਣਾਈ ਗਈ ਸੀ ਔਰ ਇਸ ਹਵੇਲੀ ਦੇ ਵਿੱਚ ਦੁਬਾਰਾ ਨਿਰਮਾਣ ਕੀਤਾ ਵੀ ਜਾ ਰਿਹਾ। ਫਿਲਹਾਲ ਨਾ ਹੀ ਇੱਥੇ ਸਾਨੂੰ ਕੋਈ ਗੱਲ ਕਰਨ ਵਾਲਾ ਫਿਲਹਾਲ ਕਮੇਟੀ ਦਾ ਮੈਂਬਰ ਮਿਲਿਆ ਸੀ। ਜ਼ਰੂਰ ਗੁਰਦੁਆਰਾ ਸਾਹਿਬ ਦੀ ਕਮੇਟੀ ਨਾਲ ਗੱਲਬਾਤ ਕਰਾਂਗੇ, ਪਰ ਇੱਥੇ ਇਹ ਵੀ ਹੈ ਕਿ ਜ਼ਰੂਰ ਕਿਤੇ ਨਾ ਕਿਤੇ ਕੋਸ਼ਿਸ਼ ਜ਼ਰੂਰ ਕੀਤੀ ਗਈ ਹੈ ਕਿ ਹਵੇਲੀ ਦੀ ਹਰ ਥਾਂ ਜਿਹੜੇ ਰੋਕ ਰੋਕ ਲਗਾਈ ਹੋਈ ਹੈ ਵੀ ਇੱਥੋਂ ਤਰੇੜ ਨਾ ਆਵੇ, ਇਸ ਤਰ੍ਹਾਂ ਨਾ ਆਵੇ, ਪਰ ਕਾਫੀ ਨੁਕਸਾਨੀ ਜਾ ਚੁੱਕੀ ਹੈ। ਅੰਦਰ ਜਿਹੜੇ ਬੋਰਡ ਲੱਗੇ ਨੇ ਉਹਨਾਂ 'ਤੇ ਜ਼ਰੂਰ ਲਿਖਿਆ ਹੋਇਆ ਸੀ ਕਿ ਇਸ ਨੂੰ ਦੁਬਾਰਾ ਦਿੱਖ ਦਿੱਤੀ ਜਾਵੇਗੀ ਔਰ ਇਸ ਦਾ ਦੁਬਾਰਾ ਨਿਰਮਾਣ ਕੀਤਾ ਜਾਵੇਗਾ, ਪਰ ਪੁਰਾਤਨ ਵਿਭਾਗ ਨੇ ਇੱਥੇ ਰੋਕ ਲਗਾਈ ਹੋਈ ਹੈ। ਉਹਨਾਂ ਦਾ ਕਹਿਣਾ ਹੈ ਕਿ ਜਦ ਤੱਕ ਪੁਰਾਤਨ ਵਿਭਾਗ ਮਨਜ਼ੂਰੀ ਨਹੀਂ ਦਿੰਦਾ, ਅਸੀਂ ਇਸ ਦੀ ਛੇੜਛਾੜ ਨਹੀਂ ਕਰਦੇ। ਸੋ ਇਹ ਸੀ ਦੀਵਾਨ ਟੋਡਰਮੱਲ ਦੀ ਹਵੇਲੀ, ਜਿਸ ਨੇ ਸਿੱਖ ਇਤਿਹਾਸ ਦੇ ਵਿੱਚ ਬਹੁਤ ਵੱਡੀ ਦੇਣ ਆ ਔਰ ਉਸਨੇ ਸਾਹਿਬਜ਼ਾਦਿਆਂ ਦਾ ਅੰਤਿਮ ਸੰਸਕਾਰ ਕੀਤਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।